ਇੱਕ ਗੁਰਜੀਤ ਸਿੰਘ ਖਾਲਸਾ ਨਾਮ ਦਾ ਵੀ ਬੰਦਾ, ਇਹ ਗੌਰ ਨਾਲ ਹੁਣ ਸੁਣਿਓ, ਗੱਲ ਇੱਥੇ ਆ। ਗੁਰਜੀਤ ਸਿੰਘ ਖਾਲਸਾ ਨਾਂ ਦਾ ਇੱਕ ਬੰਦਾ, ਗੁਰਸਿੱਖ ਬੰਦਾ, ਉਹ ਬੈਠਾ ਜੀ ਬਹੁਤ ਉੱਚੇ ਟਾਵਰ ਦੇ ਉੱਤੇ ਸਮਾਣਾ ਦੇ ਵਿੱਚ। ਉਹਦੀ ਖਬਰ ਨਹੀਂ ਬਣ ਰਹੀ, ਕਿਉਂਕਿ ਉੱਥੇ ਕਈ ਤਰ੍ਹਾਂ ਦੇ ਸਰਕਾਰੀ ਦਾਬੇ ਵੀ ਸ਼ਾਇਦ ਹੋਣਗੇ, ਜਾਂ ਸਾਡੇ ਪੱਤਰਕਾਰ ਵੀਰਾਂ ਨੂੰ ਇਹ ਲੱਗਾ ਹੀ ਨਹੀਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਦਾ ਮੁੱਦਾ ਵਾਜਬ ਆ। ਆਪਾਂ ਨੂੰ ਕੁੱਤੇ ਵਾਲਾ ਮੁੱਦਾ ਵਧੀਆ ਲੱਗਾ, ਆਪਾਂ ਕੁੱਤੇ ਵਾਲਾ ਚੱਕ ਲਿਆ, ਪਰ ਖਾਲਸੇ ਵਾਲਾ ਮੁੱਦਾ ਨਹੀਂ ਚੰਗਾ ਲੱਗਾ, ਆਪਾਂ ਘੱਟ ਚੱਕਿਆ ਜਾਂ ਨਹੀਂ ਚੱਕਿਆ। ਗੁਰਜੀਤ ਸਿੰਘ ਖਾਲਸਾ ਇਸ ਕਰਕੇ ਟਾਵਰ ਦੇ ਉੱਤੇ ਬੈਠਾ, ਇਸ ਵੇਲੇ ਸਿਆਲ ਦੇ ਵਿੱਚ ਵੀ ਬੈਠਾ ਉਹ ਪਿਛਲੇ ਕਈ ਮਹੀਨਿਆਂ ਤੋਂ ਆ, ਕਿ ਪੰਜਾਬ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਦੇ ਉੱਤੇ ਇਨਸਾਫ ਨਹੀਂ ਦਿੱਤਾ ਗਿਆ। ਵੈਸੇ ਵੀ ਪੰਜਾਬੀ ਆਪਾਂ ਪਿੰਜੇ ਹੋਏ ਆ, ਅੰਦਰੋਂ ਪਸੀਜੇ ਹੋਏ ਵੀ ਆ ਕਿ ਭਾਈ ਬੇਅਦਬੀ ਦੇ ਮਾਮਲੇ ਤੇ ਇਨਸਾਫ ਮਿਲਦਾ ਕਿਉਂ ਨਹੀਂ? ਮਿਲਣਾ ਵੀ ਚਾਹੀਦਾ, ਅਸੀਂ ਵੀ ਚਾਹੁੰਦੇ ਕਿ ਮਿਲਣਾ ਚਾਹੀਦਾ। ਪਰ ਅਕਾਲੀ ਦਲ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਗੋਲੀਕਾਂਡ ਹੋਇਆ, ਸਰਕਾਰ ਗਈ। ਕਾਂਗਰਸ ਦੀ ਸਰਕਾਰ ਆਈ ਕਿ ਅਸੀਂ ਇਨਸਾਫ ਦੇਵਾਂਗੇ। 4.5 ਸਾਲ ਬਾਅਦ ਕੈਪਟਨ ਹੋਰੀਂ ਵੀ ਚਲੇ ਗਏ। ਚੰਨੀ ਹੋਰੀਂ ਆਏ, ਇਨਸਾਫ ਦੇਵਾਂਗੇ। ਚੰਨੀ ਹੋਰੀਂ ਵੀ ਸਾਬਕਾ ਹੋ ਗਏ। ਵਰਤਮਾਨ ਸਰਕਾਰ ਆਈ ਲਗਭਗ 3 ਵਰ੍ਹੇ ਪਹਿਲਾਂ, ਇਹਨਾਂ ਨੇ ਕਿਹਾ ਜੀ ਇਨਸਾਫ ਦੇਵਾਂਗੇ। 3 ਵਰ੍ਹਿਆਂ ਬਾਅਦ ਵੀ ਇਨਸਾਫ ਨਹੀਂ ਮਿਲਿਆ ਤੇ ਮਜਬੂਰੀ ਦੇ ਵਿੱਚ ਆਪਣੇ ਵੱਖਰੇ ਤਰੀਕੇ ਦਾ ਰੋਸ ਪ੍ਰਦਰਸ਼ਨ ਕਰਨ ਦੇ ਲਈ ਗੁਰਜੀਤ ਸਿੰਘ ਖਾਲਸਾ ਚੜ੍ਹ ਗਿਆ ਜੀ ਟਾਵਰ ਤੇ। ਟਾਵਰ ਦੇ ਉੱਤੇ ਚੜ੍ਹਿਆ, ਹੁਣ ਕਿਸੇ ਨੂੰ ਕੀ ਭਾ ਵੀ ਗੁਰਜੀਤ ਸਿੰਘ ਖਾਲਸਾ ਚੜ੍ਹਿਆ ਤਾਂ ਚੜ੍ਹਿਆ ਰਵੇ। ਲੋਕ ਤਾਂ ਸ਼ਾਇਦ ਇਹ ਗੱਲ ਕਹਿੰਦੇ ਆ, ਕੋਈ ਇਹ ਗੱਲ ਕਹਿ ਰਿਹਾ ਜੀ ਉਹ ਡਰਾਮੇਬਾਜ਼ ਆ, ਕੋਈ ਇਹ ਗੱਲ ਕਹਿ ਰਿਹਾ ਜੀ ਪੈਸੇ ਇਕੱਠੇ ਕਰਨੇ ਚਾਹੁੰਦਾ ਹੋਣਾ, ਕੋਈ ਇਹ ਗੱਲ ਕਹਿੰਦਾ ਜੀ ਕਿ ਤਾਂ ਪ੍ਰਚਾਰ ਖੱਟਣ ਦਾ ਇੱਕ ਤਰੀਕਾ। ਮੇਰੀ ਪੰਜਾਬੀਆਂ ਨੂੰ ਬੇਨਤੀ ਆ, ਤੁਸੀਂ ਹਮੇਸ਼ਾ ਹੀ ਸਨਕੀ ਸੁਭਾਅ ਦੇ ਕਰਕੇ ਇਹੋ ਜਿਹੇ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਬੋਲਣ ਵਾਲੇ ਲੋਕਾਂ ਨੂੰ ਇਗਨੋਰ ਕਰਤਾ। ਤੁਹਾਨੂੰ ਡੱਲੇਵਾਲ ਦੇ ਵਿੱਚ ਵੀ ਨੁਕਸ ਨਜ਼ਰ ਆਉਂਦੇ ਆ, ਤੁਹਾਨੂੰ ਗੁਰਜੀਤ ਸਿੰਘ ਖਾਲਸਾ ਦੇ ਵਿੱਚ ਵੀ ਨੁਕਸ ਨਜ਼ਰ ਆਉਂਦੇ ਆ। ਤੁਸੀਂ ਬਾਅਦ ਦੇ ਵਿੱਚ ਰੌਲਾ ਬਹੁਤ ਪਾਉਂਦੇ ਹੁੰਦੇ ਹੋ। ਅੱਜ ਤੁਸੀਂ ਟਾਵਰ ਦੇ ਕੋਲੇ ਨਹੀਂ ਪਹੁੰਚਦੇ। ਮੇਰੀ ਗੁਰਜੀਤ ਸਿੰਘ ਖਾਲਸਾ ਦੇ ਨਾਲ ਫੋਨ ਤੇ ਗੱਲ ਹੋਈ, ਉਹ ਕਹਿੰਦਾ ਬਾਈ ਜੀ ਕਦੇ ਕਦਾਈ ਲੋਕ ਆ ਜਾਂਦੇ ਆ, ਪਰ ਸ਼ਾਇਦ ਲੋਕ ਵੀ ਇਹ ਚਾਹੁੰਦੇ ਜੀ ਕਿ ਬੰਦਾ ਮਰੇ ਤੇ ਫਿਰ ਇਕੱਠੇ ਹੋਈਏ, ਫਿਰ ਆਪਾਂ ਸੰਸਕਾਰ ਤੇ ਜਾਵਾਂਗੇ, ਆਪਾਂ ਭੋਗ ਤੇ ਜਾਵਾਂਗੇ। ਬੇਅਦਬੀ ਦੀ ਪੀੜ ਸਾਰੇ ਮਹਿਸੂਸ ਕਰਦੇ ਆ, ਬੇਅਦਬੀ ਦੇ ਖਿਲਾਫ ਵਿਰੋਧ ਕਰਨ ਵਾਲੇ ਦੇ ਹੱਕ ਦੇ ਵਿੱਚ ਨਿੱਤਰਦੇ ਨਹੀਂ। ਆਪਾਂ ਕਿਹੋ ਜਿਹੀ ਮਾਨਸਿਕਤਾ ਵਾਲੇ ਪੰਜਾਬੀ ਆ? ਜੇ ਉਹ ਬੰਦਾ ਪਸੰਦ ਨਹੀਂ, ਜੇ ਉਹ ਬੰਦੇ ਦਾ ਤਰੀਕਾ ਪਸੰਦ ਨਹੀਂ, ਤੇ ਫਿਰ ਭਾਈ ਆਪਾਂ ਕੁਛ ਨਾ ਕੁਛ ਕਰ ਲਈਏ। ਆਪਾਂ ਵੀ ਕੁਝ ਨਹੀਂ ਕਰਦੇ, ਉਹਦਾ ਤਰੀਕਾ ਨਹੀਂ ਪਸੰਦ, ਆਪਾਂ ਕੁਝ ਵੈਸੇ ਨਹੀਂ ਕਰਨਾ। ਗੱਲ ਸਿਰਫ ਇੱਥੇ ਮੁੱਕਦੀ ਆ ਕਿ ਅਸੀਂ ਪੰਜਾਬੀ ਭਾਲਦੇ ਵੀ ਹਮੇਸ਼ਾ ਦੂਜੇ ਦਾ ਮੋਢਾ ਵੀ ਭਾਈ ਇਹ ਮੂਹਰੇ ਲੱਗੇ, ਤੇ ਮੂਹਰੇ ਲੱਗੇ ਨੂੰ ਪਸੰਦ ਵੀ ਨਹੀਂ ਕਰਦੇ, ਫਿਰ ਲੱਤਾਂ ਖਿੱਚਦੇ ਆ। ਇਹ ਸਾਡੇ ਸੁਭਾਅ ਦੇ ਵਿੱਚ ਹੈ, ਕੋਈ ਨਵੀਂ ਗੱਲ ਨਹੀਂ ਹੈਗੀ। ਗੁਰਜੀਤ ਸਿੰਘ ਖਾਲਸਾ ਦਾ ਤਰੀਕਾ ਤੁਹਾਨੂੰ ਪਸੰਦ ਹੋ ਸਕਦਾ, ਨਾ ਪਸੰਦ ਹੋ ਸਕਦਾ, ਪਰ ਉਹਦਾ ਇਰਾਦਾ ਤਾਂ ਗਲਤ ਨਹੀਂ।
ਉਹ ਜਿਹੜੀ ਗੱਲ ਦੇ ਕਰਕੇ ਟਾਵਰ ਤੇ ਚੜ੍ਹਿਆ, ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾਇਆ, ਹਾਲਾਂਕਿ ਮੈਂ ਜ਼ਿੰਦਗੀ ਜੋਖਮ ਦੇ ਵਿੱਚ ਪਾਉਣ ਦੇ ਹੱਕ ਦੇ ਵਿੱਚ ਨਹੀਂ ਆ। ਉਹ ਬੰਦਾ ਸਿਰੜ ਦੇ ਨਾਲ ਬੈਠਾ ਤੇ ਪੰਜਾਬੀ ਥੱਲੇ ਵੀ ਜਾ ਕੇ ਉਹਦੇ ਹੱਕ ਦੇ ਵਿੱਚ ਨਹੀਂ ਖੜ੍ਹ ਸਕਦੇ। ਵਿਰਲੇ ਟਾਵੇਂ ਉੱਥੇ ਬੰਦੇ ਹੈਗੇ ਆ, ਸਮਾਣਾ ਦੇ ਵਿੱਚ ਆ, BSNL ਦੇ ਟਾਵਰ ਦੇ ਉੱਤੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੜ੍ਹਿਆ। ਕਦੇ ਕਦਾਈਂ ਉੱਥੇ ਕੋਈ ਹਾਅ ਦਾ ਨਾਅਰਾ ਵੀ ਵੱਜ ਜਾਂਦਾ, ਪਰ ਹੁਣ ਮੀਡੀਆ ਦੇ ਵਿੱਚ ਖਬਰ ਕੋਈ ਨਹੀਂ ਆ ਰਹੀ। ਮੀਡੀਆ ਕੁੱਤੇ ਵਾਲੀ ਖਬਰ ਨੂੰ ਪਹਿਲ ਦੇ ਦਿੰਦਾ, ਉਹਨੂੰ ਨਹੀਂ। ਮੀਡੀਆ ਨੂੰ ਫਿਕਰ ਆ ਕੀ ਚਾਹੀਦਾ ਆਹ ਗੱਲਾਂ ਕਹਿਣ ਵਾਲੀਆਂ ਕੁੜੀਆਂ ਦਾ। ਮੀਡੀਆ ਇਸ ਗੱਲ ਦੀ ਚਰਚਾ ਕਰਦਾ ਵੀ ਭਾਈ ਫਲਾਣੀ ਥਾਂ ਤੇ ਆਹ ਗੱਲ ਹੋ ਗਈ, ਫਲਾਣੀ ਥਾਂ ਤੇ ਆਹ ਗੱਲ ਹੋ ਗਈ। ਸਾਡੇ ਜਿਹੜੇ ਮੀਡੀਆ ਨੂੰ ਇਸ ਗੱਲ ਦਾ ਫਿਕਰ ਆ ਕਿ ਭਾਈ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਕਿਹੜਾ ਗਾਣਾ ਚੱਲੂ ਕਿ ਨਹੀਂ ਚੱਲੂ, ਟਿਕਟ ਕਿੰਨੇ ਦੀ ਬਲੈਕ ਹੋ ਗਈ, ਫਲਾਣੇ ਦਾ ਸ਼ੋਅ ਫਲਾਣੀ ਥਾਂ ਦੇ ਉੱਤੇ ਕੀ ਹੋਇਆ, ਫਲਾਣਾ ਗਾਣਾ ਨਹੀਂ ਫਲਾਣੀ ਥਾਂ ਤੇ ਗਾ ਸਕੂ। ਉਸ ਮੀਡੀਆ ਨੂੰ ਮੇਰੀ ਬੇਨਤੀ ਆ ਕਿ ਆਪਾਂ ਨੂੰ ਗੁਰਜੀਤ ਸਿੰਘ ਖਾਲਸਾ ਵੀ ਦੇਖਣਾ ਚਾਹੀਦਾ, ਜਗਜੀਤ ਸਿੰਘ ਡੱਲੇਵਾਲ ਵੱਲ ਵੀ ਦੇਖਣਾ ਚਾਹੀਦਾ। ਬਾਕੀ ਵੀ ਚਲੋ ਖਬਰਾਂ ਤਾਂ ਖਬਰਾਂ ਨੇ, ਹਰ ਤਰ੍ਹਾਂ ਦੀ ਖਬਰ ਪੇਸ਼ ਕਰਨੀ ਪੈਂਦੀ ਹੈ, ਪਰ ਜੇ ਹਰ ਤਰ੍ਹਾਂ ਦੀ ਪੇਸ਼ ਕਰਨੀ ਪੈਂਦੀ ਤਾਂ ਫਿਰ ਸਮਾਣੇ ਵਾਲੀ ਟਾਵਰ ਵਾਲੀ ਖਬਰ ਕਿਉਂ ਨਹੀਂ ਪੇਸ਼ ਕਰਦੇ ਆਪਾਂ? ਇਹਦੇ ਵੱਲ ਵੀ ਗੌਰ ਕਰਨਾ ਚਾਹੀਦਾ। ਇਹ ਸਾਡੇ ਮੁੱਦੇ ਆ, ਪੰਜਾਬ ਦੇ ਅਸਲ ਮੁੱਦੇ ਤਾਂ ਇਹੀ।